ਤੋਂਗਿਆਂ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੇ ਸਿੱਖ ਪੰਥ ਨੂੰ ਇਹ ਬੇਨਤੀ ਹੈ ਤੇ ਦੱਸਣਾ ਚਾਹੁੰਦੇ ਆ ਸਾਰੇ ਆਪਾਂ ਰੋਮ ਵਿਖੇ ਜੋ ਭਾਈ ਪੰਥਪਰੀ ਸਿੰਘ ਉਹਨਾਂ ਦੇ ਆਸ ਫੋਨ ਦਵਾਨ ਲੱਗਣ ਲੱਗੇ ਨੇ ਸਿੰਘ ਆਏ ਨੇ ਜਿਹੜੇ ਨੌਰਦ ਤੋਂ ਉਹ ਮਹਾਰਾਜ ਦੇ ਦਰਬਾਰ ਦੇ ਵਿੱਚ ਕਾਫੀ ਸਮੇਂ ਤੋਂ ਅੰਦਰ ਹੀ ਨੇ ਉਹ 3 ਵਜੇ ਤੋਂ ਉਹਨਾ ਬੇਨਤੀਆਂ ਕਰ ਰਹੇ ਨੇ ਬਾਰ-ਬਾਰ ਇਹ ਬੇਨਤੀਆਂ ਕੀਤੀਆਂ ਗਈਆਂ ਨੇ ਕਿ ਵੀ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਭਾਈ ਪੰਥ ਗਰੀਬ ਸਿੰਘ ਨਾਲ ਇੱਥੋਂ ਤੱਕ ਕਿ ਤੁਸੀਂ ਸਾਰੇ ਬੈਠ ਕੇ ਸੰਗਤ ਵੀ ਤੁਸੀਂ ਵੀ ਦੀਵਾਨ ਸੁਣੋ ਬਾਅਦ ਵਿੱਚ ਸਟੇਜ ਤੋਂ ਭਾਈ ਪੰਥ ਗਰੀਬ ਸਿੰਘ ਹੋਣੀ ਉਹ ਤੱਕ ਸਟੇਜ ਤੇ ਰਹਿਣ ਤੇ ਰਹਿਣਗੇ ਜਦ ਤੱਕ ਤੁਸੀਂ ਸਵਾਲ ਪੁੱਛੀ ਜਾਓਗੇ ਇਹਦੇ ਤੋਂ ਪਰੇ ਤੇ ਗੁਰੂ ਕੀ ਸੰਗਤ ਕੋਈ ਵੀ ਇਨਸਾਫ ਨਹੀਂ ਹੋ ਸਕਦਾ ਪਰ ਉਹ ਕਹਿੰਦੇ ਕਿ ਵੀ ਅਸੀਂ ਪਹਿਲਾਂ ਲੈ ਕੇ ਆਓ ਭਾਈ ਪੰਥਬੀਰੀ ਸਿੰਘ ਨੂੰ ਜਦ ਸੰਗਤ ਸਾਰੀ ਚਾਹੁੰਦੀ ਏ ਕਿ ਭਾਈ ਪੰਥਬੀਰੀ ਸਿੰਘ ਉਹਨਾਂ ਦੇ ਵਿਚਾਰ ਗੁਰੂ ਮਾਰੀ ਦੀ ਹਿਜੂਰੀ 'ਚ ਸੁਣਨੇ ਨਹੀਂ ਨਹੀਂ ਹੁਣ ਉਹਨਾਂ ਨੂੰ ਵਾਰ-ਵਾਰ ਬੇਨਤੀ ਕਰੇ ਕੋਈ ਹੱਲ ਨਹੀਂ ਨਿਕਲਿਆ ਪੁਲਿਸ ਵਾਲੀ ਕਮਾਂਡਰ ਆਏ ਨੇ ਉਹ ਕਹਿੰਦੇ ਕਿ ਵੀ ਜੇ ਉਹ ਬਾਹਰ ਨਹੀਂ ਹੋ ਤਾਂ ਸਾਡੇ ਕਿਆ ਵੀ ਫਿਰ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਅੰਦਰ ਇੰਟਰ ਹੋ ਕੇ ਉਹਨਾਂ ਨੂੰ ਬਾਹਰ ਕੱਢਣਾ ਹੈ ਇਹ ਵੇਖੋ ਕਿ ਵੀ ਇਹ ਸਾਰੇ ਗੁਰੂ ਕੇ ਸਿੱਖ ਅਮਰਤ ਹਰੀ ਸਿੰਘ ਨੇ ਜਿਹੜੇ ਨੌਰਤੂ ਆਏ ਨੇ ਤੇ ਕਿੱਦਾਂ ਆਪਾਂ ਕੀ ਗੁਰੂ ਮਾਰੀ ਦਾ ਸਤਕਾਰ ਕਰ ਰਹੇ ਆਂ ਜੇ ਹੁਣ ਵਿਆਦ ਵੀ ਹੋਈ ਗੁਰੂ ਸਾਹਿਬ ਦੀ ਉਹ ਜ਼ਿੰਮੇਵਾਰ ਇਹ ਸਿੰਘ ਹੋਣਗੇ ਕਿਉਂਕਿ ਹੁਣ ਅਸੀਂ ਬਾਰ ਬਾਰ ਉਹਨਾਂ ਨੂੰ ਬੇਨਤੀ ਕੀਤੀ ਆ ਉਹ ਬਾਹਰ ਨਹੀਂ ਆ ਰਿਹਾ ਤੇ ਮੱਥਾ ਟੇਕਣ ਦੀ ਆੜ ਵਿੱਚ ਨਾ ਨਾ ਮੱਥਾ ਟੇਕਣ ਦੀ ਆੜ ਵਿੱਚ ਗੁਰੂ ਘਰ ਦੇ ਅੰਦਰ ਬਣ ਗਿਆ ਜੀ ਤੇ ਹੁਣ ਇਹ ਬਾਹਰ ਨਹੀਂ ਨਿਕਲ ਰਿਹਾ ਅਸੀਂ ਬੇਨਤੀਆਂ ਕੀਤੀਆਂ ਇਹਨਾਂ ਨੂੰ ਤੇ ਅਸੀਂ ਇਹ ਵੀ ਕਿਹਾ ਸੀ ਕਿ ਤੁਸੀਂ ਪੰਜ ਸਿੰਘ ਬੈਠ ਕੇ ਆ ਕੇ ਵਿਚਾਰ ਕਰ ਲਓ ਉਹ ਕਹਿੰਦੇ ਅਸੀਂ ਪੰਥ ਪ੍ਰੀਤ ਨੂੰ ਬੋਲਣ ਹੀ ਨਹੀਂ ਦੇਣਾ ਤੇ ਹੁਣ ਜੇ ਪੁਲਿਸ ਅੰਦਰ ਐਂਟਰ ਹੋਈ ਇਹਦੇ ਜ਼ਿੰਮੇਵਾਰ ਜਿੰਨੀਆਂ ਵੀ ਇਹ ਜਥੇਬੰਦੀਆਂ ਆਈਆਂ ਹੋਈਆਂ ਭਾਈ ਪ੍ਰਕਾਸ਼ ਸਿੰਘ ਹੋਣੀ ਜਾਂ ਹੋਰ ਭਾਈ ਪ੍ਰਚਿੰਦਰ ਸਿੰਘ ਹੋਣੀ ਜਿੰਨੇ ਵੀ ਸਿੰਘ ਆਏ ਹੋਏ ਆ ਸਾਰੇ ਇਹਦੇ ਬੇਅਦਬੀ ਦੇ ਜ਼ਿੰਮੇਵਾਰ ਜਿਹੜੇ ਆ ਕੋਈ ਹੋਣਗੇ ਜੀ ਲੋਕਲ ਸੰਗਤ ਸਾਰੇ ਸੁਣਨੀ ਚਾਹੁੰਦੀ ਆ ਜੀ 2-300 ਸਿੰਘ ਜਿਹੜੇ ਆ ਸਾਡੀਆਂ ਬੀਬੀਆਂ ਭੈਣਾਂ ਉਹ ਅੰਦਰ ਬੈਠੀਆਂ ਹੋਈਆਂ ਗੁਰੂ ਘਰ ਦੇ ਅੰਦਰ ਤੇ ਹੁਣ ਪੁਲਿਸ ਜਿਹੜੀ ਆ 50 ਮਿੰਟਾਂ ਵਿੱਚ ਇਹਨਾਂ ਨੂੰ ਅੰਦਰੋਂ ਕੱਢੂਗੀ ਇਹਦੀ ਜ਼ਿੰਮੇਵਾਰੀ ਸਾਰੇ ਆ ਇਹਨਾਂ ਪੰਥਰੀ ਜਥੇਬੰਦੀਆਂ ਦੀ ਇਹਨਾਂ ਨੂੰ ਬਾਰ-ਬਾਰ ਰਿਕਵੈਸਟ ਕੀਤੀ ਅਸੀਂ ਬਾਹਰ ਆ ਜਾਓ ਬਾਹਰ ਆ ਜਾਓ ਇਹ ਨਹੀਂ ਆ ਰਿਹਾ ਜੀ ਸੋ ਉਹ ਜਿੰਨੀ ਵੀ ਗੁਰੂਸਾਲ ਦੀ ਬੇਅ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਥੋਂ ਕੋਈ 300 ਕਿਲੋਮੀਟਰ ਤੱਕ ਸੰਗਤ ਸਾਰੀ ਚੱਲ ਕੇ ਆਈ ਆ ਕੋਇ ਸਿੰਘ ਕੰਮਾ ਤੋਂ ਹੀ ਸਿੱਧੇ ਹੀ ਇੱਥੇ ਆ ਗਿਆ ਭਾਈ ਕੋਈ ਪ੍ਰਚਾਰ ਨਹੀਂ ਇਹ ਕੋਈ ਪ੍ਰਚਾਰ ਨਹੀਂ ਹੈਗਾ ਇਹ ਦੋਸਤਿਆ ਕੋਈ ਪੀਰ ਦਲੀਲ ਵਾਲਾ ਕੋਈ ਗੱਲ ਨਹੀਂ ਕੋਈ ਪੀਰ ਦਲੀਲ ਵਾਲੇ ਨਹੀਂ ਨਹੀਂ ਇੱਕ ਗੱਲ ਹੋਰ ਭਾਈ ਸਾਹਿਬ ਇਹ ਵੀ ਵਿੱਚ ਬੋਲ ਕੇ ਪਾਵੋ ਗੱਲ ਵੀ ਮਾਲਾ ਇਹਨਾਂ ਦੇ ਬੰਦਿਆਂ ਦੇ ਜਿਨ੍ਹਾਂ ਦੇ ਆਉਣ ਦਾ ਮਾਹੌਲ ਖਰਾਵਾ ਸੀ ਉਹਨਾਂ ਨੂੰ ਸੱਜਦੇ ਕਿਉਂ ਆ ਪੂਰੀਆਂ ਪ੍ਰਬੰਧ ਕਮੇਟੀਆਂ ਕਿਉਂ ਨਹੀਂ ਇਸ ਗੱਲ ਤੇ ਪਹਿਰਾ ਦਿੰਦੀਆਂ ਫੇਰ ਤਾਂ ਇਹ ਚਾਰ ਪ੍ਰਚਾਰ ਦਾ ਤੁਸੀਂ ਲੈਣਾ ਕੀ ਆ ਠੇਕੇ ਖੋਲ ਛੜੇ ਗੁਰਦੁਆਰੇ ਦੇ ਸਾਹਮਣੇ ਉਹਨਾਂ ਨੂੰ ਕੀ ਸ਼ਰਮ ਆ ਅਸੀਂ ਇਹਨਾਂ ਦੇ ਕਦੇ ਮੈਂ ਚਾਰਗਾ ਤੋਂ ਲੈਣਾ ਸੀ ਇਹਨਾਂ ਨੂੰ ਫੜ ਨਹੀਂ ਆਉਂਦੀ ਬਿਲਕੁਲ ਬਿਲਕੁਲ ਇਹ ਕਾਲਾ ਸਾਹਿਬ ਜੀ ਮਹੰਤ ਤੋਂ ਘੱਟ ਕਿਹੜਾ ਇਹਨਾਂ ਦੇ ਆਹ ਵੇਖੋ ਜੀ ਇੱਕ ਥੇਕੇ ਸ਼ਰਾਬ ਦੇ ਠੇਕੇ ਇਹਨਾਂ ਦੇ ਚੱਲਣਦੇ ਆ ਇਹ ਗੁਰਦੁਆਰੇ ਦੇ ਸਾਹਮਣੇ ਠੇਕੇ ਇਹਨਾਂ ਨੇ ਖੋਲੇ ਇਹਨਾਂ ਨੂੰ ਕੀ ਸ਼ਰਮ ਆ ਇਹਦੇ ਗੱਦੇ ਲੋਕ ਇੱਕ ਨੰਬਰ भेजो पीछे हां अपने नाम होया ਸਾਡੇ ਸਿੰਘਾਂ ਦੀ ਗੋਟ ਲਈ ਆ ਬੈਠੇ ਗੱਲਾਂ ਇਕੱਠੇ ਨਹੀਂ ਨਾ ਹੁੰਦੇ ਭਾਈ ਜਿਹੜੇ ਜਿਹੜੇ ਕਮੇਟੀ ਨਾਲ ਸੰਗ ਨਹੀਂ ਕਰਦੇ ਟੰਗ ਘਰ ਆ ਅਸੀਂ ਡਾਕਟਰ ਸਾਹਿਬ ਦੇ ਠੇਕਦਾਰਾਂ ਨਾਲ ਸਾਡੀ ਹਾਲਤ ਦੇਖੋ ਅੱਜ ਕਿ ਤਰਸਯੋਗ ਹਾਲਤ ਹੈ ਸਾਡੀ ਅੱਜ ਕਿ ਸਖਤੇ ਜਥੇਦਾਰ ਸਾਹਿਬ ਕਿਉਂ ਚੁੱਪ ਨੇ ਹਮੇਂ ਬਾਰ-ਬਾਰ ਬੇਨਤੀਆਂ ਕਰਦੇ ਆ ਸਾਡਾ ਹਾਲ ਵੀ ਫਲੈਸ਼ ਹਾਰਿਆ ਇਹਨਾਂ ਪੁੱਤਿਆਂ ਲੋਕਾਂ ਨੂੰ ਕਿਉਂ ਨਹੀਂ ਉਹ ਕਰਦੇ ਕਿ ਸਾਹਮਣੇ ਜਾਂਦਾ ਨਹੀਂ ਆ ਨਹੀਂ ਪੁਲਵਾੜੀ ਨੂੰ ਇਹ ਪੰਚ ਕਰਨ ਆਉਂਦੇ ਨੇ ਇੱਥੇ ਕਿ ਅੰਮਰ ਸੰਚਾਰ ਕਿਉਂ ਹੋ ਰਿਹਾ ਹੋਰ ਦੂਜੇ ਰੇਵਾ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਿਉਂ ਹੋ ਰਿਹਾ ਅਸੀਂ ਮੈਨਾਂ ਅੱਜ ਵੀ ਵੀਡੀਓ ਵਿੱਚ ਨਿਮਰਤਾ ਸਹਿਤ ਬੇਨਤੀ ਕਰਦੇ ਆਂ ਸਮੂਹ ਗੁਰਨਾਨਕ ਨਾਮਲੇਵਾ ਸੰਗਤਾਂ ਨੂੰ ਇਹਨਾਂ ਨੂੰ ਸਾਂਝਾ ਜਾਵੇ ਕਿ ਇਹ ਸਿੱਖ ਖਾਲਸਾ ਸੰਭੂਆ ਹੁਣ ਪ੍ਰਾਤਨ ਜਿਵੇਂ ਇਤਿਹਾਸ ਦਰਾਇਆ ਉਹ ਦਰਾਵਾਂਗੇ ਅਸੀਂ ਮੁੜਾ ਚ ਇਹਨੂੰ ਮੁੜ ਕੇ ਹੁਣ ਇਟਲੀ ਦੀ ਧਰਤੀ ਦੇ ਕਿਸੇ ਹੋਰ ਥਾਂ ਤੇ ਪੈਰ ਨਹੀਂ ਪਾਉਣ ਦਵਾਂਗੇ ਅੱਜ ਵੀ ਅਸੀਂ ਇੱਥੇ ਖੜੇ ਆਂ ਬੋਲੇ ਜੀ ਸੋਨਿਆ ਜਿੰਨੇ ਨਰੈਣੂ ਮਹਾਂ ਤੇ ਦੀ ਔਲਾਦ ਜਿਵੇਂ ਰਾਂਝੇ ਹੁਣ ਇਕੱਠੇ ਕਰਕੇ ਨਰੇਣੂ ਮਹੰਤਰੇ ਪੀਪੇ ਤੇਲ ਦੇ ਲਿਆ ਕੇ ਸ਼ਰਾਬਾਂ ਪਿਆ ਕੇ ਸਤਿਕਾਰਯੋਗ ਭਾਈ ਲਖਮਣ ਸਿੰਘ ਧਾਰੋਵਾਲ ਉਹਨਾਂ ਤੇ ਲਿਆ ਕੇ ਖਰਾਸੀਆਂ ਸ਼ਮੀਆਂ ਵਰਤਾਈਆਂ ਸੀ ਆਦਮੀ ਪਿਸਤੌਲ ਲੈ ਕੇ ਤੇ ਡਾਂਗਾ ਲੈ ਕੇ ਅੰਦਰ ਗਏ ਰੱਜੇ ਤੇ ਲੱਸ਼ ਹੋਏ ਸ਼ਰਾਬ ਨਾਲ ਰੱਜੇ ਹੋਏ ਗੁੰਡੇ ਉਹ ਲਿਆ ਕੇ ਸਿੱਖਾਂ ਦੇ ਉੱਤੇ ਲਾਏ ਅਸੀਂ ਇਹਨਾਂ ਗੁੰਡਿਆਂ ਤੋਂ ਡਰਦੇ ਨਹੀਂਗੇ ਖਾਲਸਾ ਉਹ ਆ ਜਿਹਨੂੰ ਪਰਮੇਸ਼ਰ ਦੇ ਨਾਮ ਦਾ ਰੰਗ ਚੜ੍ਹਿਆ ਤੇ ਉੱਤਰ ਨਹੀਂ ਲੱਗਦਾ ਗੁੰਡਿਆਂ ਕਰਕੇ ਅਸੀਂ ਇੱਧੇ ਚੜ੍ਹਦੀ ਕਲਾ ਚ ਰਵਾਂਗੇ ਇਸ ਕੁੱਤੇ ਨੂੰ ਅਸੀਂ ਇੱਥੇ ਇਟਲੀ ਤੇ ਕਿਤੇ ਪੈਰ ਨਹੀਂ ਰੱਖਣ ਦੇਣਾ ਹੋਰ ਹੋਰ ਨਾ ਦੋ ਖੁਬਬ ਚੁੱਪ ਕਰਕੇ ਚੁੱਪ ਕਰਕੇ ਕਾਫੀ ਸੁਣਿਓ ਹਾਂ ਜੀ ਜਰੂਰ ਬੜਾਓ ਜੀ ਕਰਿਓ ਸਾਡੇ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਹੀ ਪਿਆਰ ਤੇ ਅਦਬ ਸਹਿਤ ਮੈਂ ਸਾਰੇ ਸਿੰਘਾਂ ਨੂੰ ਜਿਹੜੇ ਬੜੇ ਉੱਚੀ ਬੋਲ ਜਿਹੜੇ ਨਾਨਕ ਨਾਮ ਲੈਵਾ ਗੁਰੂ ਕੀ ਸੇਖ ਆ ਤੇ ਜਿਹੜੇ ਮਰਯਾਦਾ ਪ੍ਰੇਮ ਕੇ ਜੁੜੇ ਹੋਏ ਆ ਉਨਾਰੇ ਚਰਣਾ ਵਿੱਚ ਬੇਨਤੀ ਮੈਂ ਕਰਦਾ ਬਹੁਤ ਨਿਮਰਤਾ ਸਹਿ ਸਾਰੇ ਜੋਰਪ ਵਿੱਚ ਵੀ ਤੇ ਡਿਟਲੀ ਦੇ ਸਾਰੇ ਬਾਕੀ ਸੰਗਤ ਜਿਹੜੇ ਕਰ ਲੈ ਗਏ ਆ ਨਹੀਂ ਸਕੇ ਮਜਬੂਰੀ ਸੀ ਭਾਈ ਕਮਰਕਸਾ ਕਰ ਲੋ ਅਗਲੇ ਦਵਾਨ ਰੋਕਣੇ ਪੈ ਜਾਣੇ ਆ ਹੁਣ ਇਸ ਤਰ੍ਹਾਂ ਕੇ ਤਕੜੇ ਹੋ ਜਾਓ ਭਾਵ ਕੇ ਤਕੜੇ ਹੋ ਜਾਓ ਤਕੜੇ ਹੋ ਕੇ ਦੇ ਦਵਾਰ ਹੁਣ ਕੋਈ ਨਹੀਂ ਲੱਗੂਗਾ ਕਿਤੇ ਕਿਉਂਕਿ ਪੱਗਾ ਲੈ ਗਏ ਆ ਹੁਣ ਥੋੜਾ ਅਗੇ ਜੋ ਹੋਊਗਾ ਵੇਖੀ ਜੇ ਹਾਂਜੀ ਅਗਲੇ ਨੂੰ ਵੇਖੀ ਜੇ ਭਾਈ ਤਕੜੇ ਹੋ ਜਾਓ ਜਿਹੜੇ ਸੰਗ ਘਰਾਚੇ ਬੈਠੇ ਆ ਗੁਰੂ ਨਾਨਕ ਨਾਮ ਦੇ ਵਾਸਤੇ ਆ ਗੀ ਧਰਪਾਤਸ਼ਾਹ ਜੀ ਦਾ ਜਿਨ੍ਹਾਂ ਦਾ ਪ੍ਰੇਮ ਆ ਉਹ ਭਾਵ ਕੇ ਗੁਰੂ ਕੇ ਸਿੱਖ ਬਾਹਰ ਆਜੋ ਹੁਣ ਅੰਦਰ ਵੜ ਕੇ ਸਰਨਾ ਸਿੱਖੋ ਜੇ ਕੱਲੇ ਪ੍ਰਸ਼ਾਦੇ ਛਕਣ ਲਈ ਤੇ ਲੋਕਾਂ ਨੂੰ ਬੰਨ ਕੇ ਦਿਵਾਲੇ ਦਿਖਾਉਣੇ ਆ ਕੇਵਰ ਤੇ ਫਿਰ ਅੰਦਰ ਵੜਜੋ ਕੋਈ ਗੱਲ ਨਹੀਂ ਪਰ ਜੇ ਅੰਦਰ ਅਣਖ ਤੇ ਗੈਰਤ ਜਾਗਦੀ ਆ ਤੇ ਭਾਈ ਬਾਹਰ ਆਜੋ ਹੁਣ ਹੁਣ ਨਹੀਂ ਬੇਲਾ ਅੰਦਰ ਬੜਨ ਦਾ ਵਾਹਿਗੁਰੂ ਜੀ ਕਾ ਖਾਲਸਾ vai para dentro, ਸਿਰਫ ਮਹਾਰਾਜਾ ਸਰਕਾਰ ਕਰਕੇ ਬਾਹਰ ਆਏ ਆ ਤੇ ਅਹੀਂ ਉਹਨਾਂ ਦੇ ਬੁੱਥਲੇ ਮਾਰ ਸਕਦੇ ਕੀ ਗਲਾਈ ਕਰਵਾਉਣਾ ਨਹੀਂ ਪਾਈਆ ਸਿਰਫ ਅਸੀਂ ਤਾਂ ਕਰਕੇ ਬਾਹਰ ਆਏ ਆ ਮਹਾਰਾਜਾ ਦਾ ਸ੍ਰੋਤ ਉੱਥੇ ਨਸ਼ਾ ਕਰਕੇ ਸਾਰੇ ਜਣੇ ਅੰਦਰ ਆਏ ਆ ਸ਼ਰਾਬਾਂ ਪੀ ਕੇ ਆਏ ਆ ਘੋੜੇ ਘੋੜੇ ਉਹਨਾਂ ਕੋ ਬੋਹੋਂਡਈਆ ਆ ਇਹਨਾਂ ਦੇ ਪ੍ਰਬੰਧਕਾਂ ਦਾ ਹਾਲ ਆ ਬਾਬਾ ਜੀ ਇਹ ਜਾਣਦੇ ਆਂ ਅਸੀਂ ਇਹਨਾਂ ਨੂੰ ਬੜੇ ਚਿਰ ਦੇ ਜਿਹੜੇ ਇੱਥੇ ਰਹਿੰਦੇ ਆ ਨਸ਼ੇ ਕਰਦੇ ਸਾਰਾ ਕੁਝ ਕਿਸਾਨਪੁਰ ਦਾ ਜੋਗਾ ਸਿੰਘ ਨੂੰ ਕਹਿੰਦੇ ਆ ਪੂਰਾ ਪ੍ਰਸ਼ਾਸਨ ਜਾਈ ਹੋਇਆ ਸਾਰੇ ਕਿੱਦਾਂ ਦੇ ਨਹੀਂ ਕਮਿਨਿਅਰ ਕਰ ਗਏ ਜਿਹੜੀ ਪੁਕਾਰ ਕੀਤੀ ਆ ਕਿੰਨਾ ਕਿ ਦਲਬਾਹ ਕੋਈ ਨਹੀਂ ਪਹੁੰਚਾਰਾ ਜੀ ਕਿਸੇ ਨਾਲ ਦੇ ਸਾਹਬਾ ਜਰੂਰ ਲੱਗ ਆ ਗਏ ਇਹਦੇ ਫਿਰ ਇਹ ਨਾ ਕੁੱਤੇ ਵੀ ਇਹਨਾਂ ਨੂੰ ਚੰਗੇ ਕੁੱਤੀਆ ਉਹ ਜਿਹੜੇ ਸ਼ਰਾਬਾਂ ਪੀਣ ਵਾਲੇ ਉਹ ਅੰਦਰ ਬਿਠਾਏ ਆ ਤੇ ਜਿਹੜੇ ਜਿਹੜਾ ਗੁਰੂ ਦੇ ਉਹਨਾਂ ਨੂੰ ਬਾਹਰ ਕੱਢ ਕੇ ਪੁਲਸ ਲਾਇ ਗਏ ਦੇ ਮੋੜੇ ਇਹ ਕੋਈ ਅੰਦਰ ਨਹੀਂ ਆ ਕੀ ਹਾਲ ਹੈ ਸਭਾਈ ਗੇੜ-ਗੇੜੀ ਮੜਾ ਪੁਲਸ ਲਾ ਦੇ ਦੇਖੋ ਇਹ ਕੀ ਦਿਖਾਈ ਨਾ ਬੰਬਾਈ ਇੱਧਰ ਕਰੋ ਬਾਬਾ ਜੀ ਇੱਧਰ ਆਓ ਬਾਬਾ ਜੀ ਬੋਲਿਓ ਅੱਗੇ ਭਾਈ ਜਿਹੜੇ ਪ੍ਰੋਗਰਾਮ ਆਉਣ ਵਾਲੇ ਸਮੇਂ ਵਿੱਚ ਕੋਈ ਪੰਜ ਤਰੀਕ ਦਾ ਜਿੱਥੇ ਹੈਗਾ ਸੰਵੋਨੀ ਫਾਚੋ ਜਾਂ ਤਰਬੀਜੋ ਜਾਂ ਹੋਰ ਵੀ ਜਿੱਥੇ ਕਿਤੇ ਹੈਗਾ ਉਥੇ ਹੁਣ ਭਾਵਕੇ ਸੰਗਤਾਂ ਇਕੱਠੀਆਂ ਹੋਣਗੀਆਂ ਵੱਡੇ ਪੱਧਰ ਤੇ ਅਸੀਂ ਤਾਂ ਕੇਵਲ ਨਿਮਰਤਾ ਸਹਿਤ ਇਹਨਾਂ ਨੂੰ ਦੱਸਣ ਆਏ ਸੀ ਕਿ ਭਾਈ ਨਾ ਕਰੋ ਇਹ ਕੰਮ ਤੇ ਇਹਨਾਂ ਨੇ ਭਾਵਕੇ ਬਦਮਾਸ਼ੀ ਵਿਖਾਉਂਦਿਆਂ ਹੋਇਆਂ ਇਹ ਕੰਮ ਕੀਤਾ ਤੇ ਮੈਂ ਬੇਨਤੀ ਕਰਦਾ ਹੱਥ ਸਾਰਿਆਂ ਦੇ ਦੋ ਦੋ ਹੀ ਹੁੰਦੇ ਆ ਗੱਲ ਸਿਰਫ ਇੰਨੀ ਆ ਕਿ ਅਸੀਂ ਆਪਣੀ ਪੱਗ ਬਚਾਉਨੇ ਆ ਬਸ ਤੇ ਜਿਨ੍ਹਾਂ ਨੇ ਭਾਵਕੇ ਹੈਗੇ ਸਾਡੇ ਭਰਾ ਹੀ ਆ ਬਰ ਸ਼ਰਾਬ ਪੀ ਕੇ ਭਾਵ ਕੇ ਮੁੰਦਰਾ ਪਾ ਕੇ ਜੋ ਮਰਜੀ ਖਾ ਪੀ ਕੇ ਤੇ ਆਪਣੇ ਆਪ ਨੂੰ ਕਹਿੰਦੇ ਅਸੀਂ ਮਾਨ ਦਾ ਬੜਾ ਸਾਫ ਹਾਂ ਇਹ ਗੱਲ ਹੁਣ ਚੱਲਣੀ ਨਹੀਂ ਗੁਰੂ ਸਾਹਿਬ ਕਿਰਪਾਲਤਾ ਕਰਨਗੇ ਤਗੜੇ ਹੋ ਜਾਓ ਸਿੰਘੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੇ ਸਿੰਘਾਂ ਨੂੰ ਬੇਨਤੀ ਆਗੇ ਸਿਰ ਦਿੱਤੀਆਂ ਆਵਾਜ਼ ਧਰਮ ਨਹੀਂ ਰਹਿਣਾ ਸੰਤਾਂ ਨੇ ਕਿਹਾ ਹੀ ਤੇ ਸੰਤਾਂ ਦੀਆਂ ਫੋਟੋਆਂ ਫੇਸਬੁੱਕ ਤੇ ਲਾਉਣ ਵਾਲਿਓ ਤੇ ਘਰਾਂ ਦੇ ਵਿੱਚ ਕਮੈਂਟ ਪਾਉਣ ਵਾਲਿਓ ਬੇਨਤੀ ਹੈ ਨਿੱਤਰੋ ਮੈਦਾਨ ਦੇ ਵਿੱਚ ਸਮਾ ਆਗੇ ਨਾ ਦੁਸ਼ਟਾਂ ਨੂੰ ਸੁਧਾਰ ਹੁੰਦਾ ਤੇ ਸਾਰੇ ਬਾਹਰੋਂ ਘਰਾਂ ਤੋਂ ਜੇ ਕੈਂਪੋਂ 5 ਦਿਨਾਂ ਕਿਰੋਂ ਦਾ ਦਵਾ ਨਾ ਸਭੀ ਵਾਜੋ ਤੇ ਵੱਧ ਮਰ ਸਕਦਾ ਹੋਵੇ ਤੇ ਦੁਸ਼ਤ ਨੂੰ ਆਪਾਂ ਰੋਕਣਾ ਮਹਾਰਾ ਜੀ ਕਿਰਪਾ ਕਰਕੇ ਚੜ੍ਹਦੀ ਕਲਾਵਾ ਜੋਗਾ ਸਿੰਘ ਜੋਗਾ ਸਿੰਘ ਸ਼ਰਾਬ ਪ ਤ ਸਾਰੇ ਕਿੰਨੀ ਕੀ ਕਰਦੂਦਿਆ ਨਾਲ ਜੇ ਸਾਰੀਆਂ ਫੌਜਾਂ ਨੂੰ ਬੇਂਦਿਆ ਚੜਦੀ ਕਲਾ ਜਾਓ ਤੇ ਇਹਨਾਂ ਦੁਸ਼ਟਾਂ ਨੂੰ ਆਪਾਂ ਮਹਾਰਾਜ ਦੀ ਕਿਰਪਾ ਨਾਲ ਭਜਾਉਣਾ ਇੱਥੋਂ ਤੇ ਸਾਰੇ ਵੀਰਾਂ ਭਰਾ ਨੂੰ ਬੇਂਦਿਆ ਜੇ ਅਣਖ ਜਮੀਰ ਜਾਗਦੀ ਆ ਤਾਂ ਸੁੱਤੀਆਂ ਜਮੀਰਾਂ ਨੂੰ ਜਗਾ ਦੋ ਤੇ ਕਿਰਪਾ ਕਰੋ ਤੇ ਆਓ ਸਾਰੇ ਜਾਨੇ ਵਾਹਿਗੁਰੂ ਸਿੰਘੋ ਵਾਹਿਗੁਰੂ ਜੀ ਕਬਤੇ ਸਿੰਘੋ ਜੇ ਦੇ ਗਏ ਆਪਣੇ ਪਿਓ ਦੇ ਤੇ ਫੇਰ ਜਿੱਥੇ ਦੁਆਨ ਲੱਗਣਾ ਇਹ ਲੋਮਾਂ ਲੈ ਕੇ ਦੇ ਨਾ ਕਿ ਉੱਥੋਂ ਕਿਉਂ ਆਏ ਇੱਧਰ ਆ ਕੇ ਵਿਖਾਓ ਜੇੜਕ ਹੈਗੀ ਆ ਇਹ ਉਧਰ ਜਾਣਗੇ ਛਤਰ ਫੇਰਾਗੇ ਇਧਰ ਪੂਰਾ ਪੂਰਾ ਛਤਰ ਫੇਰਾਗੇ ਇਹਨੂੰ ਇਹ ਆ ਪਰਨ ਕਰ ਲਓ ਜੇ ਪਿਓ ਦੇ ਜੇ ਤੇ ਕਰਕੇ ਵਿਖਾਇਓ ਜੇ ਨਹੀਂ ਪਿਓ ਦੇ ਤੇ ਫੇ ਤੁਹਾਡੀ ਮਰਜ਼ੀ ਆ ਦਾਦੇ ਨਿਤੁਰਾ ਪੂਰਾ ਲਾ ਕੋਈ ਡਰਾ ਮੋਤ ਦਾ ਸਾਰੇ ਸਿੰਘ ਨਾਲ ਸਾਰੇ ਕਾਲੋ ਗੰਦਿਆਂ ਬੰਦਿਆਂ ਨੂੰ ਗੰਦ ਪ੍ਰੀਤ ਮੈਂ ਆਨਾ ਗੰਦ ਪ੍ਰੀਤ ਗੰਦ ਵਾਏ ਇਹ ਪੰਸ ਦੇ ਵਿੱਚ ਦੁਫਾੜ ਪਾ ਰਿਆ ਕੌਮ ਵਿੱਚ ਫੋਟ ਪਾ ਰਿਆ ਉਹ ਨੌਜਵਾਨਾਂ ਨੂੰ ਭੁੜਕਾਰ ਰਿਆ ਕੁੱਤਾ ਬੰਦਾ ਗੁੱਡਾ ਇਹ ਥੀਏਟਰ ਬੰਦਾ ਗਵਰਨਮੈਂਟ ਤੋਂ ਪੈਸੇ ਲੈ ਰਿਆ ਅਰਸਤੋ ਇਹ ਥੀਏਟਰ ਬੰਦਾ ਜਿਹੜੇ ਬੰਦੇ ਨਾਲ ਉਹਨਾਂ ਨੂੰ ਪਤਾ ਵੀ ਨਹੀਂ ਕਰਦਾ ਤੋਂ ਆਏ ਸਾਡੇ ਇਹ ਲੋਕ ਬੁੱਧੂ ਆ ਭੇਡਾ ਭੇਡਾ ਲੱਗਦੀਆਂ ਨੇ ਲੋਕਾਂ ਦੇ ਇਹਨਾਂ ਨੂੰ ਸ਼ਰਮ ਆਣੀ ਏ ਦੀ ਇਹਨਾਂ ਲੋਕਾਂ ਨੂੰ ਲੱਖ ਲਾਖ ਤੇ ਆਏ ਲੋਕਾਂ ਦੇ ਸਿਰ ਰੋਡੇ ਕਰ ਰਹੇ ਆ ਤੇ ਪੰਸਪਰੀ ਦੇ ਨਾਲ ਛੇਲੇ ਬੜੇ ਫਿਰਦੇ ਆ ਕੋਈ ਸਿੱਖ ਵੀ ਆ ਰਿਹਾ ਪਤਾ ਕੋਈ ਨਹੀਂ ਇਹਨਾਂ ਲੋਕਾਂ ਨੂੰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਧੰਨ ਬਖਸ਼ ਮੁਖ ਉਹਦੇ ਦੇ ਉੱਪਰ ਬਰਾਇਮਨ ਲੱਲ ਉਹਨਾਂ ਦੇ ਗੁਰਦੁਆਰੇ ਸਾਹਿਬ ਅਸੀਂ ਇੱਥੇ ਆਏ ਆਂ ਔਰ ਦਾਸ ਸਿੱਖਪੁਰ ਦੁਆਰਾ ਕੌਂਸਲ ਕਮੇਟੀ ਦੇ ਧਾਰਮਿਕ ਵਿੰਗ ਦੇ ਮੁਖ tiêu ਦਾ ਹੋਣ ਦੇ ਨਾਤੇ ਤਕਰੀਬਨ 1 ਮਹੀਨੇ ਤੋਂ মিডিਆ ਦੇ ਵਿੱਚ ਬੇਨਤੀਆਂ ਕਰਦਾ ਆ ਰਿਹਾ ਹੈ ਕਿ ਇਟਲੀ ਦੀ ਧਰਤੀ ਦੇ ਉੱਪਰ ਕੋਈ ਵੀ ਇਹੋ ਜਿਹਾ ਪ੍ਰਚਾਰਕ ਨਾ ਬੁਲਾਇਆ ਜਾਵੇ ਜਿਸ ਪ੍ਰਚਾਰਕ ਦੇ ਆਉਣ ਨਾਲ ਸੰਗਤਾਂ ਦੇ ਵਿੱਚ 파ੜ ਪੈਂਦਾ ਦੁਸ਼ਮਣੀਆਂ ਵਾਧੀਆਂ ਨੇ ਔਰ ਗੁਰੂ ਮਹਾਰਾਜ ਦੀਆਂ ਬੇਆਦਮੀਆਂ ਹੁੰਦੀਆਂ ਨੇ ਪਰ ਦਾਸ ਨੂੰ ਮੇਨ ਸੇਵਾ ਦੇਣ ਦੇ ਬਾਵਜੂਦ ਵੀ ਧਾਰਮਿਕ ਬੈਂਕ ਦੇ ਮੁਖ ਸੇਵਾਦਾਰ ਹੋਣ ਦੇ ਬਾਵਜੂਦ ਵੀ ਸਿੱਖ ਗੁਰਦੁਆਰਾ ਪੰਡਤ ਕਮੇਟੀ ਦੇ ਮੁੱਖ ਅਹੁਦੇ ਤੇ ਹੁੰਦਿਆਂ ਹੋਇਆਂ ਕਿ ਲੱਲ ਨੇ ਇੱਕ ਕਲ ਨਹੀਂ ਮੰਨੀ ਸਗੋਂ ਸਗੋਂ ਦਾਸ ਤੇ ਆਇਆ ਸੀ ਕਿ ਮੈਂ ਸ਼ਾਂਤੀ ਦੇ ਨਾਲ ਜੋ ਵੀ ਤੇ ਵਿਰੋਧ ਹੋ ਗਿਆ ਉਹ ਮੈਂ ਐਡਜਸਟਮੈਂਟ ਕਰਕੇ ਆ ਫਿਰ ਰਾਜ਼ਨਾਮਾ ਕਰਾਵਾਂਗਾ ਪਰ ਇਸ ਬੰਦੇ ਨੇ ਬੜੀ ਸ਼ਰਮनाक ਜੋ ਹਰਕਤ ਕੀਤੀ ਆ ਦਾਸ ਨੂੰ ਖੁਦ ਨੂੰ ਸ਼ਰਮ ਆ ਕਿ ਦਾਸ ਨੇ ਤਕਰੀਬਨ 100 ਬੰਦਾ ਤਕਰੀਬਨ ਵਿੱਚ ਜਨ ਨਸ਼ੇ ਖਾਦੇ ਸੀ ਸ਼ਰਾਬਾਂ ਪੀਤੀਆਂ ਸੀਗੀਆਂ ਉਹ ਆ ਕੇ ਨਾਲੇ ਗੁਰਦੁਆਰਾ ਸਾਹਿਬ ਦੇ ਅੰਦਰ ਬੈਠਿਆ ਉਹਦੇ ਧਾਵਾ ਬੋਲਿਆ ਪੁਲਿਸ ਬੁਲਾਈ ਗਈ ਔਰ ਇਹ ਦੱਸਿਆ ਗਿਆ ਕਿ ਇਹ ਮੇਰੀ ਨਿੱਜੀ ਪ੍ਰਾਪਰਟੀ ਹੈ ਪੁਲਿਸ ਨੂੰ ਇਹ ਕਾ ਕੇ ਸਾਨੂੰ ਬਾਹਰ ਕਢਾਉਣ ਦੀ ਕੋਸ਼ਿਸ਼ ਕੀਤੀ ਕਿ ਇਹ ਪੁਮੇਰੀ ਨਿੱਜੀ ਪ੍ਰਾਪਰਟੀ ਹੈ ਬੜਾ ਦੁੱਖ ਹੋਇਆ ਸੁਣ ਕੇ ਔਰ ਆਪਣੇ ਸਿੰਘਾਂ ਨੇ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਗੁਰੂ ਸਾਹਿਬ ਮਹਾਰਾਜ ਦੀ ਬਿਆਦਵੀ ਨਾ ਹੋਵੇ ਇਸ ਕਰਕੇ ਉਹਨਾਂ ਨੇ ਕੋਈ ਅੱਗੇ ਉਹਨਾਂ ਦਾ ਕੋਈ ਐਕਸ਼ਨ ਨਹੀਂ ਲਿਆ ਮੁਕਾਬਲਾ ਨਹੀਂ ਕੀਤਾ ਨਹੀਂ ਤਾਂ ਇੱਥੇ ਕਾਫੀ ਗੁਰੂ ਮਹਾਰਾਜ ਦੀ ਬਿਆਦਵੀ ਹੋ ਸਕਦੀ ਸੀ ਮੈਂ ਸਾਰੇ ਸਿੰਘਾਂ ਦਾ ਧੰਨਵਾਦ ਕਰਦਾ ਗੁਰੂ ਮਹਾਰਾਜ ਦੀ ਬਿਆਦਵੀ ਨੂੰ ਦੇਖਦਿਆਂ ਹੋਇਆਂ ਜੋ ਆਪ ਸ਼ਾਂਤੀਪੁਰੋਂ ਬਾਹਰ ਕਾਏ ਨੇ ਔਰ ਦਾਸਨੀ ਸਾਰੀਆਂ ਸੰਗਤਾਂ ਦੇ ਵਿੱਚ ਐਲਾਨ ਕਰਦਾ 10 ਇਹ ਅੱਜ ਦੀ ਸ਼ਰਮਨਾਕ ਹਰਕਤ ਨੂੰ ਦੇਖਦਿਆਂ ਹੋਇਆ ਸਿੱਖ ਗੁਰਦੁਆਰਾ ਬੰਦ ਕਮੇਟੀ ਦੇ ਧਾਰਮਿਕ ਵਿੰਗ ਦੇ ਮੁੱਖ ਸੇਵਾਦਾਰ ਤੋਂ ਕਿ ਮਸਾਰੇ ਆਪਣੀਆਂ ਜਿੰਨੀ ਵੀ ਬਾਰੇ ਦਦਾਸ ਦੀ ਕੋਈ ਅਹੁਦੇ ਆ ਉਹਨਾਂ ਤੋਂ ਅਸਤੀਫਾ ਦਿੰਦਾ ਹੈ ਕਿ ਇਹੋ ਜੇ ਬੰਦਿਆਂ ਦੇ ਉੱਪਰ ਆਪਾਂ ਨੱਥ ਪਾ ਕੇ ਰੱਖਣੀਆਂ ਔਰ ਫਿਰ ਮੈਂ ਸਾਰੀ ਇਟਲੀ ਦੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਉਹੋ ਜੇ ਪ੍ਰਚਾਰਕ ਇਟਲੀ ਧਰਤੀ ਦੇ ਨਾਲ ਬੁਲਾਏ ਜਾਣ ਜਿਸ ਨਾਲ ਸਾਡੀਆਂ ਆਪਸੀ ਦੁਸ਼ਮੀਆਂ ਵਧਣ ਸੰਗਤਾਂ ਵਿੱਚ ਪਾੜ ਪੈਣ ਤਾਂ ਗੁਰੂ ਮਾਰਾ ਦੀ ਬਿਯਾਦੀ ਵੀ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੇ ਨਾ ਕੋ ਭੇਜਿਆ ਸ੍ਰੀ ਅਕਾਲ ਆਖਣਿਆ ਦੇ ਇਸ ਕਰਕੇ ਜੇ ਕੋਈ ਵੀ ਬਿਯਾਦੀ ਹੁੰਦੀ ਆ ਤੇ ਇਹ ਜ਼ਿੰਮੇਵਾਰ ਹੋਣਗੇ ਇਹਨਾਂ ਕੋ ਖਿਮਾ ਦਾ ਜਾਚਕਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਦੇਖ ਰਹੇ ਹੋ ਜੀ ਇੱਥੇ ਭਾਈ ਪੰਥਪ੍ਰੀਤ ਸਿੰਘ ਜੀ ਦੇ دیਵਾਨਾ ਨੂੰ ਸੁਣਨ ਵਾਸਤੇ ਸੰਗਤਾਂ ਆਈਆਂ ਨੇ ਸੋ ਉਹਨਾਂ ਦੇ ਵਿੱਚ ਕਾਫੀ ਸਾਰੀਆਂ ਬੀਬੀਆਂ ਵੀ ਨੇ ਪਰ ਭਾਈ ਪ੍ਰੰਥਪ੍ਰਿੰਤ ਜੀ ਦੇ ਇਡਲੀ ਵਿਰੋਧ ਨੂੰ ਲੈ ਕੇ ਕੋਈ ਜਥੇਬੰਦੀ